ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ 15 ਤੋਂ 16 ਸਾਲ ਦੀ ਨਾਬਾਲਗ ਲੜਕੀ ਦੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ। ਸਵੇਰੇ ਘਰ ਅੰਦਰ ਲੜਕੀ ਦੀ ਖੂਨ ਨਾਲ ਲਥਪਥ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਸੂਚਨਾ ਮਿਲਦੇ ਹੀ ਪੁਲਿਸ ਅਤੇ ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ। ਜਾਂਚ ਦੌਰਾਨ ਖੁਲਾਸਾ ਹੋਇਆ ਕਿ ਲੜਕੀ ਦਾ ਕਤਲ ਉਸਦੇ ਸੌਤੇਲੇ ਪਿਓ ਸੋਨੂ ਵੱਲੋਂ ਕੀਤਾ ਗਿਆ। ਪੁਲਿਸ ਮੁਤਾਬਕ ਦੋਸ਼ੀ ਲੜਕੀ ਉੱਤੇ ਮਾੜੀ ਨਿਗਾਹ ਰੱਖਦਾ ਸੀ, ਜਿਸ ਕਾਰਨ ਘਰ ਵਿੱਚ ਅਕਸਰ ਝਗੜੇ ਰਹਿੰਦੇ ਸਨ। ਘਟਨਾ ਵਾਲੇ ਦਿਨ ਲੜਕੀ ਦੀ ਮਾਂ ਕੰਮ ਤੇ ਗਈ ਹੋਈ ਸੀ। ਮੌਕਾ ਮਿਲਦੇ ਹੀ ਦੋਸ਼ੀ ਨੇ ਲੱਕੜੀ ਨਾਲ ਸਿਰ ਤੇ ਵਾਰ ਕਰਕੇ ਲੜਕੀ ਦੀ ਹੱਤਿਆ ਕਰ ਦਿੱਤੀ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਕੇਸ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਜਾਰੀ ਹੈ।
ਨਾਮ ਦੱਸ ਕੇ ਕੀ ਗੱਲਬਾਤ ਹੋਈ ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ?
ਮੇਰਾ ਨਾਮ ਭਾਜੀ ਗੁਲਸ਼ਨ ਸ਼ਰਮਾ ਹੈ ਤੇ ਮੈਨੂੰ 10:15 ਦੇ ਕਰੀਬ ਮੈਨੂੰ ਫੋਨ ਆਇਆ ਮੇਰੇ ਸੱਜਣ ਦਾ ਕਿ ਇੱਥੇ ਆਹ ਵਾਰਦਾਤ ਹੋਈ ਹੈ, ਕੁੜੀ ਹੈਗੀ ਹੈ ਤੇ ਇਹਦੀ ਡੈਥ ਹੋਈ ਹੈ। ਪ੍ਰਵਾਸੀ ਪਰਿਵਾਰ ਸੀ, 13 ਸਾਲ, 13 ਜਾਂ 14 ਸਾਲ ਉਹਦੀ ਕੁੜੀ ਦੀ ਉਮਰ ਹੋਏਗੀ ਬਸ। ਤੇ ਮੈਂ ਤੇ ਇੱਕੋ ਗੱਲ ਹੀ ਕਵਾਂਗਾ ਜੀ, ਜਿੰਨੇ ਵੀ ਆ ਮਤਲਬ ਕਰਮ ਕੀਤਾ ਨਾ, ਉਹਨੂੰ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਆ, ਕਿਉਂਕਿ ਜਿਹੜੀਆਂ ਧੀਆਂ ਹੁੰਦੀਆਂ ਘਰ ਦੀ ਲਕਸ਼ਮੀ ਹੁੰਦੀਆਂ, ਬੜੇ ਕਰਮਾਂ ਵਾਲਿਆਂ ਨੂੰ ਮਿਲਦੀਆਂ। ਮਗਰ ਜਿੰਨੇ ਵੀ ਇਹ ਘਿਨਾਉਣਾ ਕੰਮ ਕੀਤਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਅਸੀਂ ਪੁਲਿਸ ਤੋਂ ਇਹੋ ਆਸ ਰੱਖਦੇ।
ਕਿੰਨੇ ਸਾਲ ਦੀ ਸੀ ਗੁੜੀਆ ਜਿਹਦੀ?
13 14 ਸਾਲ ਤੋਂ ਵੱਧ ਨਹੀਂ ਸੀ, ਹੱਦ 15 ਹੋ ਸਕਦੀ।
ਕੀ ਕਾਰਨ ਕੀ ਸਮਝਦੇ, ਕਤਲ ਦਾ ਕਾਰਨ ਕੀ?
ਕਾਰਨ ਹੁਣ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਆ। ਹੁਣ SHO ਸਾਹਿਬ ਹੋ ਗਏ ਨੇ, ਫੋਰੈਂਸਿਕ ਟੀਮ ਆ ਗਈ ਆ, ਸਾਨੂੰ ਬਹੁਤ ਜਲਦ ਇਹਨਾਂ ਕੋਲੋਂ ਇਨਸਾਫ ਮਿਲਣ ਦੀ ਆਸ ਆ।
ਤੁਸੀਂ ਵੀ ਅੰਦਰ ਹੋ ਕੇ ਆਏ ਜੇ, ਕੁੜੀ ਨੂੰ ਕਿਸ ਚੀਜ਼ ਨਾਲ ਮਾਰਿਆ?
ਕੁੜੀ ਨੂੰ ਕਿਸ ਚੀਜ਼ ਨਾਲ ਮਾਰਿਆ, ਅਸੀਂ ਆਹ ਨਹੀਂ ਕਹਿ ਸਕਦੇ। ਕੁੜੀ ਨੂੰ ਬੁਰੀ ਤਰ੍ਹਾਂ ਉਹਦਾ ਫੇਸ ਜਿਹੜਾ ਡੈਮੇਜ ਕੀਤਾ, ਅਸੀਂ ਉਹ ਕਹਿ ਸਕਦੇ ਹਾਂ। ਜੋ ਚੀਜ਼ ਅਸੀਂ ਦੇਖੀ ਆ, ਕੀ ਮਾਰਿਆ, ਕਿੱਦਾਂ ਮਾਰਿਆ, ਉਹ ਜਿਹੜਾ ਅਸੀਂ ਇੰਨਾ ਛੋਟੀ ਨਾਲ ਨਹੀਂ ਕਹਿ ਸਕਦੇ, ਕਿਉਂਕਿ ਫੋਰੈਂਸਿਕ ਟੀਮ ਆ ਗਈ ਹੈ, ਉਹਨਾਂ ਨੇ ਆਪੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ।
ਹੁਣ ਕੀ ਮੰਗ?
ਸਾਡੀ ਇਹੋ ਮੰਗ ਆ ਜੀ, ਜਿੰਨੇ ਵੀ ਇਹ ਕੰਮ ਕੀਤਾ ਉਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਮਾਰਨ ਦਾ ਕਾਰਨ ਨਹੀਂ ਸਾਹਮਣੇ ਆਇਆ ਜੀ?
ਨਹੀਂ ਭਾਜੀ, ਮਾਰਨ ਦਾ ਕਾਰਨ ਨਹੀਂ ਸਾਹਮਣੇ ਆਇਆ, ਕਿਉਂਕਿ ਅਸੀਂ ਥੋੜਾ ਇਹਨਾਂ ਲੋਕਾਂ ਦੇ ਟੱਚ ਵਿੱਚ ਨਾ ਹੋਣ ਕਾਰਨ ਸਾਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਲੱਗ ਪਾ ਰਿਹਾ।
ਤੇ ਕੁੜੀ ਦੀ ਕੋਈ ਮਾਤਾ, ਕੋਈ ਭਰਾ, ਭੈਣ ਭਰਾ, ਉਹ ਕਿੱਥੇ ਨੇ ਸਾਰੇ?
ਨਹੀਂ, ਸਾਨੂੰ ਤਾਂ ਉਹਦੀ ਮਾਤਾ ਦਾ ਪਤਾ ਵਾ। ਜਦੋਂ ਮੈਂ ਆਇਆ ਸੀ ਤੇ ਬਾਹਰ ਇੱਥੇ ਵਿਚਾਰੀ ਵਰਲਾਪ ਕਰਦੀ ਪਈ ਸੀ ਤੇ ਪਿਓ ਵੀ ਬਾਹਰ ਹੀ, ਫਿਰ ਉੱਪਰ ਗਏ ਆ। ਬਸ ਇੰਨਾ ਕੁ ਸਾਨੂੰ ਪਤਾ।
ਤੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਇੱਥੇ ਰਹਿੰਦੇ ਨੂੰ?
ਇਹਦੇ ਬਾਰੇ ਤੇ ਇੱਥੋਂ ਦੇ ਲੋਕ ਹੀ ਦੱਸ ਸਕਦੇ ਜੀ।
ਠੀਕ ਹੈ।
ਮੈਂ ਤੇ ਇੱਥੇ ਮੇਰਾ ਪਿਛਲੇ ਬੰਨੇ ਮੇਰੀ ਰਿਹਾਇਸ਼ ਹੈ ਤੇ ਮੈਂ ਤੇ ਇੰਨਾ ਕੁਝ ਤਾਂ ਤੁਹਾਨੂੰ ਦੱਸ ਸਕਦਾ।
ਕੀ ਮਾਮਲਾ ਜਿਹੜਾ ਕਤਲ ਹੋਇਆ?
ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ 15-16 ਸਾਲ ਦੀ ਲੜਕੀ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ ਗਿਆ, ਜਿਸ ਤੇ ਮੌਕੇ ਤੇ ਸਾਡੇ ਥਾਣਾ ਇਸਲਾਮਾਬਾਦ ਦੇ SHO Harsandeep ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ, ਇਹਨਾਂ ਨੇ ਮੌਕੇ ਤੇ ਰਿਸਪੌਂਡ ਕੀਤਾ। ਜਦੋਂ ਇਹ ਸਾਰਾ ਵਕੂਆ ਜਿਹੜਾ ਜਾ ਕੇ ਤਸਦੀਕ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਅਨੀਤਾ ਨਾਮ ਦੀ ਲੜਕੀ ਦੇ ਨਾਲ ਮੈਰਿਡ ਹੈ, ਉਹ ਆਜਮਗੜ੍ਹ ਪਿੱਛੋਂ, ਆਜਮਗੜ੍ਹ ਦੇ ਯੂਪੀ ਦੇ ਰਹਿਣ ਵਾਲੇ ਨੇ, ਇੱਥੇ ਆ ਕੇ ਵਸੇ ਨੇ, ਇੱਥੇ ਜਿਹੜਾ ਘਰੇਲੂ ਕੰਮਕਾਰ ਜਿਹੜਾ ਉਹ ਕਰਦੇ ਨੇ। ਇਹ ਧਾਗਾ ਫੈਕਟਰੀ ਦੇ ਵਿੱਚ ਜਿਹੜੀ ਲੜਕੀ ਕੰਮ ਕਰਦੀ ਹੈ। ਇਹਨਾਂ ਦੋਵਾਂ ਦੀ ਜਿਹੜੀ ਇਹ ਦੂਸਰੀ ਦੂਸਰੀ ਮੈਰਿਜ ਆ। ਲੜਕੀ ਦੇ ਪਿਛਲੀ ਮੈਰਿਜ ਦੇ ਵਿੱਚੋਂ ਇੱਕ ਜਿਹੜੀ ਬੇਟੀ ਆ ਜੋ 15-16 ਸਾਲ ਦੀ ਪ੍ਰੀਤੀ ਨਾਂ ਦੀ, ਤੇ ਇਸ ਮੈਰਿਜ ਦੇ ਵਿੱਚੋਂ ਇਹਦੇ ਨਾਲ, ਸੋਨੂ ਦੇ ਨਾਲ ਮੈਰਿਜ ਦੇ ਵਿੱਚੋਂ ਇਸ ਦੇ ਤਿੰਨ ਬੱਚੇ ਨੇ।
ਇਹ ਜਿਹੜਾ ਸੌਤੇਲਾ ਬਾਪ ਸੋਨੂ ਆ, ਇਹ ਉਸ ਜਿਹੜੀ ਲੜਕੀ ਜਿਹੜੀ ਉਸ ਦੇ ਪਹਿਲੇ ਸ਼ਾਦੀ ਤੋਂ ਸੀਗੀ ਪ੍ਰੀਤੀ, ਉਸ ਦੇ ਉੱਤੇ ਇਹ ਮਾੜੀ ਨਿਗਾਹ ਜਿਹੜੀ ਆ ਉਹ ਰੱਖਣੀ ਸ਼ੁਰੂ ਕਰ ਦਿੱਤੀ, ਜਿਸ ਦੀ ਗੱਲ ਤੇ ਇਸ ਦਾ ਘਰ ਦੇ ਵਿੱਚ ਜਿਹੜਾ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਆਪਣੇ ਕੰਮ ਤੇ ਗਈ ਹੈ ਤੇ ਕਰੀਬ ਸਵੇਰੇ 8, 8:15 ਦੇ ਕਰੀਬ, ਤੇ ਜਦੋਂ ਇਹ ਵਾਪਸ ਆਈ ਆ ਘੰਟੇ ਬਾਅਦ, ਇਹਨੇ ਵੇਖਿਆ ਵੀ ਜਿਹੜੀ ਇਹਦੀ ਲੜਕੀ ਦੀ ਲਾਸ਼ ਜਿਹੜੀ ਆ ਇਹ ਘਰ ਦੇ ਵਿੱਚ ਲੱਥਪੱਥ ਪਈ ਸੀਗੀ। ਇਹ ਸਾਰੇ ਜਦੋਂ ਵਾਕਿਏ ਨੂੰ ਤਸਦੀਕ ਕੀਤਾ ਗਿਆ ਇਸ ਸਾਡੀ ਟੀਮ ਵੱਲੋਂ, ਤੇ ਇਸ ਦੇ ਵਿੱਚ ਇਹ ਸਾਹਮਣੇ ਆਇਆ ਵੀ ਸੋਨੂ ਨੇ ਜਿਹੜਾ ਉਸ ਲੜਕੀ ਆਪਣੀ ਜਿਹੜੀ ਉਹਦੀ ਸੌਤੇਲੀ ਬੇਟੀ ਲੱਗਦੀ ਸੀਗੀ, ਉਸ ਦਾ ਇਹਨੇ ਆਪ ਕਤਲ ਕਰ ਦਿੱਤਾ। ਜਿਸ ਲੱਕੜੀ ਦੇ ਨਾਲ ਜਿਹੜਾ ਕਤਲ ਉਹਦੇ ਸਿਰ ਦੇ ਵਿੱਚ ਵਾਰ ਕੀਤੇ ਨੇ, ਉਹ ਵੀ ਬਰਾਮਦ ਕਰ ਲਈ ਗਈ ਆ। ਇਸ ਸਾਰੇ ਘਟਨਾਕ੍ਰਮ ਦੇ ਉੱਤੇ ਮੁਕੱਦਮਾ ਨੰਬਰ ਜਿਹੜਾ 408 ਹੈ, ਅੰਡਰ ਸੈਕਸ਼ਨ 103 BNS ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇਸ ਦੋਸ਼ੀ ਦੀ ਅਰੈਸਟ ਕਰ ਲਈ ਗਈ ਹੈ। ਇਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਤਫਤੀਸ਼ ਅੱਗੇ ਕੀਤੀ ਜਾਵੇਗੀ।
ਠੀਕ।